ਹੈਲੋ ਫਰੈਂਡਸ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Shyna Goyal ਤੇ। ਸੋ ਫਰੈਂਡਸ, ਤੁਹਾਡੇ ਸਾਰਿਆਂ ਦੇ ਕਾਫੀ ਸਾਰੀ ਕੁਐਰੀਜ਼ ਆ ਰਹੀਆਂ ਸੀ ਕਿ B.Ed semester ਦੋ ਤੇ B.Ed semester ਚਾਰ ਦੇ ਜਿਹੜੇ ਐਗਜ਼ਾਮਸ ਹੈਗੇ, ਉਹ ਕਦੋਂ ਤੋਂ ਸਟਾਰਟ ਹੋਣਗੇ, ਕਿਉਂਕਿ ਹਾਲੇ ਤੱਕ ਕੋਈ ਵੀ ਇਹਦੇ ਰਿਗਾਰਡਿੰਗ ਡੇਟ ਸ਼ੀਟ ਨਹੀਂ ਆਈ, ਕੋਈ ਨੋਟੀਫਿਕੇਸ਼ਨ ਨਹੀਂ ਆਈ। April the and ਆ ਚੁੱਕਿਆ ਹੈ। ਇਸੇ ਕਰਕੇ ਹੁਣ ਬੱਚਿਆਂ ਨੂੰ ਇਦਾਂ ਲੱਗ ਰਿਹਾ ਕਿ ਪਤਾ ਨਹੀਂ ਸਾਡੇ ਪੇਪਰ ਕਦੋਂ ਹੋਣੇ ਨੇ, ਕਿਉਂਕਿ ਬਾਕੀ ਜਿਹੜੀਆਂ ਡੇਟ ਸ਼ੀਟਸ ਹੈਗੀਆਂ ਨੇ ਕੋਰਸਿਸ ਦੀਆਂ, ਉਹ ਰੈਗੂਲਰ ਅਪਲੋਡ ਕੀਤੀਆਂ ਜਾ ਰਹੀਆਂ ਨੇ, ਲੇਕਿਨ ਬੀਐਡ ਦੀ ਜਿਹੜੀ ਡੇਟ ਸ਼ੀਟ ਹੈ, ਉਹ ਅਪਲੋਡ ਨਹੀਂ ਕੀਤੀ ਗਈ ਹੈ। ਜੇ ਆਪਾਂ ਦੇਖੋ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਚਾਰ ਮਈ ਤੋਂ ਪੇਪਰ ਜਿਹੜੇ ਸੀਗੇ ਉਹ ਸ਼ੁਰੂ ਹੋ ਗਏ ਸੀ। ਚਾਰ ਮਈ ਤੋਂ ਤੇ ਛੇ ਮਈ ਤੋਂ ਸਮੈਸਟਰ ਦੋ ਤੇ ਸਮੈਸਟਰ ਚਾਰ ਦੇ ਬੀਐਡ ਦੇ ਪੇਪਰ। ਤਾਂ ਐਸਟੀਮੇਟ ਦਸ ਦਿਨ ਪਹਿਲਾਂ ਕਮ ਸੇ ਕਮ ਤੁਹਾਡੀ ਜਿਹੜੀ ਡੇਟ ਸ਼ੀਟ ਹੈ ਉਹ ਅਪਲੋਡ ਕੀਤੀ ਜਾਂਦੀ ਹੈ, ਤਾਂ ਕਿ ਬੱਚੇ ਉਹਦੇ ਅਕੋਰਡਿੰਗ ਆਪਣੀ ਪ੍ਰੈਪਰੇਸ਼ਨ ਕਰ ਲੈਣ। ਪਹਿਲੇ ਪੇਪਰ ਦੀ ਤਿਆਰੀ ਤਿੰਨ ਚਾਰ ਦਿਨ ਪਹਿਲਾਂ ਆਪਾਂ ਸ਼ੁਰੂ ਕਰਨੀ ਹੁੰਦੀ ਹੈ, ਬਾਕੀ ਸਾਰੀਆਂ ਚੀਜ਼ਾਂ ਜਿਹੜਾ ਮਟੀਰੀਅਲ ਹੈਗਾ ਉਹ ਸੌਰਟ ਆਊਟ ਕਰਨਾ ਹੁੰਦਾ। ਤੇ ਇੱਕ ਚੀਜ਼ ਦੇਖੋ, ਜਿਹੜੀਆਂ ਵੀ ਹਾਲ ਤੱਕ ਨੋਟੀਫਿਕੇਸ਼ਨਸ ਆਈਆਂ ਨੇ, ਡੇਟ ਸ਼ੀਟਸ ਆਈਆਂ ਨੇ, ਚਾਹੇ ਆਪਾਂ ਬੈਚਲਰ ਆਫ ਫਿਜ਼ੀਕਲ ਐਜੂਕੇਸ਼ਨ ਦੀ ਗੱਲ ਕਰੀਏ ਜਾਂ ਫਿਰ ਐਮ ਐਡ ਦੀ ਵੀ ਡੇਟ ਸ਼ੀਟਸ ਮੈਂਨੇ ਦੇਖੀਆਂ ਨੇ, ਸਾਰੇ ਦੇ ਸਾਰੇ ਜਿਹੜੇ ਪੇਪਰ ਹੈਗੇ ਆ ਉਹ ਦਸ ਤਰੀਕ ਨੂੰ ਜਾਂ ਫਿਰ ਬਾਰਾਂ ਤਰੀਕ ਨੂੰ ਇਸ ਤਰ੍ਹਾਂ ਸਟਾਰਟ ਹੋ ਰਹੇ ਨੇ। ਯਾਨੀ ਕਿ ਇਸ ਵਾਰ ਜਿਹੜੇ ਪੇਪਰ ਸ਼ੁਰੂ ਹੋ ਰਹੇ ਨੇ ਉਹ ਚਾਰ ਪੰਜ ਤਰੀਕ ਤੋਂ ਨਹੀਂ, ਬਲਕਿ ਦਸ ਬਾਰਾਂ ਇਸ ਤਰ੍ਹਾਂ ਤਰੀਕਾਂ ਤੋਂ ਸਟਾਰਟ ਹੋ ਰਹੇ ਨੇ। ਤੇ ਇਸ ਕਰਕੇ ਆਪਾਂ ਇਹ ਅਨੁਮਾਨ ਵੀ ਲਗਾ ਸਕਦੇ ਕਿ ਜਿਹੜੇ ਤੁਹਾਡੇ ਬੀਐਡ ਦੇ ਪੇਪਰ ਨੇ, ਇਹ ਵੀ ਇਹਨਾਂ ਡੇਟਸ ਦੇ ਦੌਰਾਨ ਹੀ ਸਟਾਰਟ ਹੋਣਗੇ, ਕਿਉਂਕਿ ਯੂਨੀਵਰਸਿਟੀ ਦੇ ਜਿਹੜੇ ਵੀ ਪੇਪਰ ਹੁੰਦੇ ਨੇ ਨਾ, ਉਹਨਾਂ ਦੀ ਜਿਹੜੀ ਸਟਾਰਟਿੰਗ ਡੇਟ ਹੈ ਉਹ ਆਲਮੋਸਟ ਸੇਮ ਹੁੰਦੀ ਹੈ, ਇੱਕ ਦੋ ਦਿਨਾਂ ਦਾ ਫਰਕ ਹੋ ਸਕਦਾ ਹੈ, ਤੋਂ ਜ਼ਿਆਦਾ ਨਹੀਂ। ਇਸੇ ਕਰਕੇ ਜਿਹੜੇ ਤੁਹਾਡੇ ਵੀ ਪੇਪਰ ਨੇ, ਤੁਸੀਂ ਤਿਆਰੀ ਰੱਖੋ ਆਪਦੀ ਕਿ ਤੁਹਾਡੇ ਪੇਪਰ ਜਿਹੜੇ ਦਸ ਬਾਰਾਂ ਤਰੀਕ ਦੇ ਨੇੜੇ ਸ਼ੁਰੂ ਹੋਣਗੇ। ਠੀਕ ਹੈ ਜੀ। ਬਾਕੀ ਡੇਟ ਸ਼ੀਟ ਦੇਖੋ ਹਾਲ ਤੱਕ ਨਹੀਂ ਆਈ, ਤਾਂ ਮਿਨੀਮਮ ਦਸ ਡੇਜ਼ ਦਾ ਗੈਪ ਤੁਸੀਂ ਮੰਨ ਕੇ ਚੱਲੋ ਕਿ ਜੇ ਅੱਜ ਦੇ ਦਿਨ ਡੇਟ ਸ਼ੀਟ ਨਹੀਂ ਆਈ ਤਾਂ ਦਸ ਦਿਨ ਤੱਕ ਤੁਹਾਡੇ ਪੇਪਰ ਜਿਹੜੇ ਹੈਗੇ ਉਹ ਸਟਾਰਟ ਨਹੀਂ ਹੋਣਗੇ। ਬਾਕੀ ਯੂਨੀਵਰਸਿਟੀ ਕਦੋਂ ਕੋਈ ਨੋਟੀਫਿਕੇਸ਼ਨ ਭੇਜਦੇ ਉਹ ਆਪਾਂ ਨੂੰ ਪਤਾ ਨਹੀਂ, ਲੇਕਿਨ ਜਦੋਂ ਹੀ ਨੋਟੀਫਿਕੇਸ਼ਨ ਵੈਬਸਾਈਟ ਤੇ ਅਪਲੋਡ ਹੋਈ, ਇਮੀਡੀਏਟਲੀ ਉਹ ਚੈਨਲ ਤੇ ਅਪਲੋਡ ਕੀਤੀ ਜਾਏਗੀ। ਤਾਂ ਤੁਸੀਂ ਚੈਨਲ ਨਾਲ ਵੀ ਜੁੜ ਕੇ ਰਹਿ ਸਕਦੇ ਹੋ। ਜੇ ਤੁਸੀਂ ਵੈਬਸਾਈਟ ਤੇ ਚੈੱਕ ਕਰਦੇ ਰਹਿਣਾ ਚਾਹੁੰਦੇ ਹੋ ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਵੀ ਜਿਹੜੀ ਡੇਟ ਸ਼ੀਟ ਹੈਗੀ ਉਹ ਅਪਲੋਡ ਕੀਤੀ ਜਾਏਗੀ। ਨਾਲ ਹੀ ਜਿਹੜੇ ਪ੍ਰੈਪਰੇਸ਼ਨ ਵੀਡੀਓਜ਼ ਹੈਗੀਆਂ ਨੇ B.Ed semester ਦੋ ਤੇ ਸਮੈਸਟਰ ਚਾਰ ਦੀਆਂ, ਉਹ ਆਲਰੇਡੀ ਮੈਂ ਅਪਲੋਡ ਕਰ ਵੀ ਚੁੱਕੀ ਹਾਂ। ਜਿਹੜੇ ਇੰਪੋਰਟੈਂਟ ਕੁਐਸਚਨਸ ਨੇ ਉਹ ਮੈਂ ਰੈਗੂਲਰ ਹੁਣ ਅਪਲੋਡ ਕਰ ਰਹੀ ਹਾਂ। ਤੁਸੀਂ ਉਹਦੇ ਥਰੂ ਆਪਣੀ ਪ੍ਰੈਪਰੇਸ਼ਨ ਕਰ ਸਕਦੇ ਹੋ ਤਾਂ ਕਿ ਬਿਲਕੁਲ ਪੇਪਰਾਂ ਦੇ ਟਾਈਮ ਤੇ ਤੁਹਾਡੀ ਭਾਜੜ ਨਾ ਪਵੇ। ਤੁਸੀਂ ਇੰਪੋਰਟੈਂਟ ਕੁਐਸਚਨਸ ਪਹਿਲਾਂ ਹੀ ਆਪਣੀ ਮੁੱਠੀ ਵਿੱਚ ਕਰਕੇ ਰੱਖੋ। ਸੋ ਫਰੈਂਡਸ, ਇਹ ਤੋਂ ਇਲਾਵਾ ਜੇ ਤੁਹਾਨੂੰ ਕੋਈ ਵੀ ਡਾਊਟ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। See you till then, keep watching, friends.